ਜਦੋਂ ਕਮਰ ਬੇਗ ਮਰ ਗਿਆ ਤੇ ਕਹਿੰਦੇ ਇਸ ਵਕਤ ਇਹਦਾ ਪੁੱਤਰ ਹੈ ਸ਼ਮਸ਼ ਬੇਗ, ਕਿਉਂਕਿ ਦੋ ਪੁੱਤ ਸਨ ਇਹਦੇ, ਇੱਕ ਸ਼ਮਸ਼ ਬੇਗ, ਇੱਕ ਕਾਸਮ ਬੇਗ। ਕਹਿੰਦੇ ਪਿਓ ਮਰਿਆ ਵੇਖਿਆ ਹੈ ਪੁੱਤ ਨੇ, ਉਹਨੂੰ ਰੋਹ ਚੜ੍ਹ ਗਿਆ। ਉਹਨੇ ਆਖਿਆ, ਉਹ ਮੇਰੇ ਜੀਣ ਦਾ ਕੋਈ ਫਾਇਦਾ ਨਹੀਂ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਿਓ ਨੂੰ ਮੈਦਾਨੇ ਜੰਗ ਵਿੱਚ ਸਿੱਖਾਂ ਨੇ ਮਾਰ ਦਿੱਤਾ। ਕਹਿੰਦੇ ਹੋਇਆ ਘੋੜੇ ਉੱਤੇ ਸਵਾਰ, 7000 ਫੌਜ ਲੈ ਕੇ ਮੈਦਾਨੇ ਜੰਗ ਵੱਲ ਚੜ੍ਹਿਆ ਤੇ ਇਹਦੇ ਮੁਕਾਬਲੇ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਨੂੰ ਭੇਜਿਆ?
ਜੀ ਬਈ।
ਉਸ ਵਕਤ ਬਾਬਾ ਬਿਧੀ ਚੰਦ ਸਾਹਿਬ ਨੂੰ ਭੇਜਿਆ। ਆਖਿਆ, ਬਿਧੀ ਚੰਦਾ, ਉਹ ਸਾਹਮਣੇ ਸ਼ਮਸ਼ ਬੇਗ ਮਾਰੋ ਮਾਰ ਕਰਦਾ ਆ ਰਿਹਾ ਈ, ਜਾ ਮੈਦਾਨੇ ਜੰਗ ਵਿੱਚ ਇਹਦਾ ਮੁਕਾਬਲਾ ਕਰ। ਕਹਿੰਦੇ ਬਾਬੇ ਬਿਧੀ ਚੰਦ ਹੋਇਆ ਘੋੜੇ ਉੱਤੇ ਸਵਾਰ, ਸ਼ਮਸ਼ ਬੇਗ ਦੇ ਸਾਹਮਣੇ ਖਲੋਤਾ। ਉਹਨੇ ਆਖਿਆ, ਉਹ ਸ਼ਮਸ਼ ਬੇਗ, ਉਹ ਪੁੱਤ ਹੀ ਨਹੀਂ ਕਿਸੇ ਮਾਂ ਨੇ ਜੰਮਿਆ ਜਿਹੜਾ ਖਾਲਸੇ ਦਾ ਮੁਕਾਬਲਾ ਕਰ ਸਕੇ, ਜਿਹੜਾ ਗੁਰੂ ਦੇ ਸਿੱਖਾਂ ਦਾ ਮੁਕਾਬਲਾ ਕਰ ਸਕਦਾ ਹੋਵੇ। ਆ ਤੈਨੂੰ ਗੁਰੂ ਦਾ ਨਾਤੀ ਪੁੱਤ ਬਾਬਾ ਬਿਧੀ ਚੰਦ ਵੰਗਾਰ ਰਿਹਾ ਈ। ਕਹਿੰਦੇ ਮੈਦਾਨੇ ਜੰਗ ਵਿੱਚ ਦੋਵੇਂ ਸੂਰਮੇ ਆਹਮੋ ਸਾਹਮਣੇ, ਇੱਕ ਉੱਤੇ ਭਰਵੇਂ ਵਾਰ ਹਲਾ ਹੈ, ਇਉਂ ਕਰਦੇ ਨੇ।